ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਦੇਵੀਗੜ੍ਹ, ਜ਼ਿਲ੍ਹਾ ਪਟਿਆਲਾ, ਜਿੱਥੇ ਕਿ ਭਾਈ ਸਾਹਿਬ ਕਰਦੇ ਨੇ ਜੀ ਸਬਜ਼ੀਆਂ ਦਾ ਕੰਮ, ਜਿਹੜੀਆਂ ਕਿ ਆਪਾਂ ਘਰਾਂ ਦੇ ਵਿੱਚ ਸਬਜ਼ੀਆਂ ਖਾਂਦੇ ਹਾਂ ਜੀ। ਆਹ ਵੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਟਮਾਟਰ ਲੱਗੇ ਹੋਏ ਨੇ ਜੀ ਵਿੱਚ, ਤੇ ਬਾਂਸ ਗੱਡ ਕੇ ਉੱਪਰ ਤਾਰਾਂ ਬੰਨ੍ਹ ਕੇ ਇਹਨਾਂ ਦੇ ਉੱਤੇ ਬੇਲਾਂ ਚੜ੍ਹਾਈਆਂ ਹੋਈਆਂ ਨੇ ਜੀ। ਵੇਖ ਸਕਦੇ ਹੋ ਤੁਸੀਂ, ਇਹ ਜਿਹੜੀ ਬੇਲ ਚੜ੍ਹਾਈ ਹੋਈ ਹੈ ਜੀ, ਇਹ ਸਾਰੀ ਤੋਰੀ ਦੀ ਬੇਲ ਹੈ ਜੀ। ਵੇਖ ਸਕਦੇ ਹੋ ਤੁਸੀਂ, ਬਹੁਤ ਜਗ੍ਹਾ ਦੇ ਵਿੱਚ ਸਬਜ਼ੀਆਂ ਲਾਈਆਂ ਹੋਈਆਂ ਨੇ ਜੀ ਵੀਰ ਨੇ। ਆਹ ਡੌਲਾਂ ਦੇ ਉੱਤੇ ਟਮਾਟਰ ਲਾਏ ਹੋਏ ਨੇ ਜੀ ਲਾਲ। ਬਹੁਤ ਵਧੀਆ ਮਿਹਨਤ ਦੇ ਨਾਲ ਵੀਰ ਨੇ ਸਬਜ਼ੀਆਂ ਦਾ ਕੰਮ ਕਰਿਆ ਹੋਇਆ ਜੀ। ਵੇਖ ਸਕਦੇ ਹੋ ਤੁਸੀਂ, ਜਿਹੜੀਆਂ ਕਿ ਹਰੀਆਂ ਭਰੀਆਂ ਸਬਜ਼ੀਆਂ ਆਪਾਂ ਘਰਾਂ ਦੇ ਵਿੱਚ ਖਾਂਦੇ ਆ ਜੀ। ਆਹ ਗੋਭੀ ਲਾਈ ਹੋਈ ਹੈ ਜੀ, ਇਹ ਜਿਹੜੀ ਗਰਮੀ ਦੇ ਵਿੱਚ ਹੁਣ ਚੱਲਣੀ ਹੈ ਜੀ। ਵੇਖ ਸਕਦੇ ਹੋ, ਇਹ ਗਰਮੀ ਵਾਲੀ ਗੋਭੀ ਹੈ ਜੀ ਸਾਰੀ। ਕਈ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ ਜੀ ਵੀਰ ਨੇ। ਤੇ ਆਹ ਬੈਂਗਣ ਲੱਗੇ ਹੋਏ ਨੇ ਜੀ ਬਤਾਊਂ, ਵੇਖ ਸਕਦੇ ਹੋ ਬੂਟੇ ਬਤਾਊਆਂ ਦੇ, ਇਹਨਾਂ ਨੂੰ ਵੀ ਬੈਂਗਣ ਬਹੁਤ ਲੱਗਿਆ ਹੋਇਆ ਜੀ। ਤੁਹਾਨੂੰ ਵਿਖਾ ਰਹੇ ਆ, ਵੇਖ ਸਕਦੇ ਹੋ ਬੜੇ ਬੜੇ ਬੈਂਗਣ, ਮੋਟੇ ਮੋਟੇ ਬਤਾਊਂ ਲੱਗੇ ਹੋਏ ਨੇ ਜੀ। ਆ ਵੇਖ ਸਕਦੇ ਹੋ ਤੁਸੀਂ, ਬੂਟੇ ਭਰੇ ਪਏ ਨੇ ਜੀ ਬਤਾਊਆਂ ਨਾਲ। ਇਹਦੇ ਵਿੱਚ ਵੀ ਬਾਂਸ ਗੱਡੇ ਹੋਏ ਨੇ ਜੀ, ਤੇ ਜਿੱਥੇ ਬਾਂਸ ਗੱਡੇ ਨੇ ਉਹਦੇ ਜੜ੍ਹਾਂ ਦੇ ਵਿੱਚ ਬੇਲਾਂ ਦੇ ਬੀਜ ਲਾਏ ਹੋਏ ਨੇ ਜੀ, ਜਿਹੜੀਆਂ ਬੇਲਾਂ ਉੱਪਰ ਚੜ੍ਹਦੀਆਂ ਨੇ, ਜਿਵੇਂ ਕਰੇਲਾ, ਤੋਰੀ, ਇੱਦਾਂ ਦੀਆਂ ਬੇਲਾਂ ਜੜ੍ਹਾਂ ਦੇ ਵਿੱਚ ਲਾਈਆਂ ਹੋਈਆਂ ਨੇ ਜੀ। ਉਹ ਵੀ ਤਿਆਰ ਹੋ ਰਹੀਆਂ ਨੇ, ਵੇਖ ਸਕਦੇ ਹੋ ਤੁਸੀਂ। ਤੇ ਵੀਰ ਗੋਭੀ ਦੀ ਵੀ ਤੜਾਈ ਚੱਲ ਰਹੀ ਹੈ ਜੀ। ਵੇਖ ਸਕਦੇ ਹੋ ਤੁਸੀਂ, ਬਤਾਊਆਂ ਦੇ ਪੇਡੇ ਹਰੇ ਭਰੇ ਖੜ੍ਹੇ ਨੇ ਜੀ। ਤੇ ਆਹ ਗੋਭੀ ਦੀ ਪਟਾਈ ਹੋ ਰਹੀ ਹੈ ਜੀ। ਪਟਾਈ ਹੋਣ ਤੋਂ ਬਾਅਦ ਇਹਨਾਂ ਦੇ ਪੱਤੇ ਤੋੜੇ ਜਾਂਦੇ ਨੇ ਜੀ। ਵੇਖ ਸਕਦੇ ਹੋ, ਲੇਬਰ ਵੀ ਲੱਗੀ ਹੋਈ ਹੈ ਜੀ। ਆਹ ਗੋਭੀ ਵੀਰ ਦੀ ਲਾਈ ਹੋਈ ਹੈ ਜਿਹਦੀ ਪਟਾਈ ਕਰ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਮੁਹੰਮਦ ਸੁਦਾਮ ਹੈ।
ਇਹ ਜਿਹੜਾ ਆਪਾਂ ਸਬਜ਼ੀਆਂ ਦਾ ਕੰਮ ਕਰਦੇ ਹਾਂ ਜੀ, ਕਿੰਨੀ ਕੁ ਦੇਰ ਤੋਂ ਕਰਦੇ ਹਾਂ ਜੀ?
ਸਬਜ਼ੀਆਂ ਦਾ ਕੰਮ ਤਾਂ ਜੀ ਸ਼ੁਰੂ ਤੋਂ ਸਾਡਾ ਪਿਛੋਕੜ ਚੱਲਦਾ ਆਉਂਦਾ ਹੈ ਜੀ।
ਅੱਛਾ, ਕਾਹਦੀ ਕਾਹਦੀ ਸਬਜ਼ੀ ਲਾਈ ਹੋਈ ਜੀ ਆਪਾਂ ਹੁਣ?
ਸਾਡੇ ਆਪਾਂ ਨੇ ਵੀਰ ਜੀ ਤੋਰੀਆਂ ਲਾਈਆਂ ਨੇ, ਟਮਾਟਰ ਲਾਇਆ ਹੋਇਆ, ਫੁੱਲ ਗੋਭੀ ਹੈ, ਬੈਂਗਣ ਹੈ, ਬੈਂਗਣੀ ਹੈ ਅਤੇ ਖੀਰਾ ਲਾਇਆ ਹੋਇਆ।
ਠੀਕ ਹੈ ਜੀ।
ਐਂ ਅਸੀਂ ਸਾਰੀਆਂ ਸਬਜ਼ੀਆਂ ਥੋੜ੍ਹੀ ਥੋੜ੍ਹੀਆਂ ਸਾਰੀ ਖੇਤੀ ਕਰਦੇ ਇੱਕ ਸਬਜ਼ੀ।
ਠੀਕ ਹੈ। ਇਹ ਜਿਹੜੇ ਤੁਸੀਂ ਬਾਂਸ ਕੱਢ ਕੇ ਤਾਰਾਂ ਲਾਈਆਂ ਹੋਈਆਂ ਨੇ ਜੀ, ਇਹ ਇਹਨਾਂ ਦਾ ਕੀ ਰੀਜਨ ਹੈ?
ਇਹਨਾਂ ਦਾ ਜੀ ਆ ਦੇਖੋ ਜੀ, ਆ ਬਾਂਸਾਂ ਬਾਂਸ ਕੱਢ ਕੇ ਤਾਰ ਬੰਨ੍ਹ ਕੇ ਆਹ ਤੋਰੀ ਚੜ੍ਹਾਤੀ ਉੱਪਰ, ਦੂਸਰੀ ਸਾਈਡ ਵਿਹਲੀ ਪਈ ਤੀ, ਉਹ 'ਤੇ ਅਸੀਂ ਟਮਾਟਰ ਲਾਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਇੱਕ ਖੇਤ ਦੇ ਵਿੱਚ ਦੋ ਫਸਲਾਂ ਹੋ ਗਈਆਂ।
ਠੀਕ। ਇਹਨਾਂ ਨੂੰ ਫਿਰ ਪ- ਪਾਣੀ ਪੂਣੀ ਦੀ ਕਿੰਨੀ ਕੁ ਲੋੜ ਰਹਿੰਦੀ ਹੈ ਸਰ?
ਪਾਣੀ ਦੀ ਦੇਖੋ ਹੁਣ ਜਿਉਂ ਜਿਉਂ ਅੱਗੇ ਗਰਮੀ ਵਧੀ ਜਾਣੀ ਹੈ, ਤਿੰਨ ਦਿਨ ਛੱਡ ਕੇ ਚੌਥੇ ਦਿਨ ਪਾਣੀ ਲੱਗੀ ਜਾਣਾ ਇਹਨਾਂ ਨੂੰ, ਗਿੱਲਾ ਨੱਕਾ ਰੱਖਣਾ ਪਊਗਾ।
ਅੱਛਾ, ਠੀਕ ਹੈ ਜੀ।
ਹਾਂਜੀ,
ਕੁਛ ਸਬਜ਼ੀਆਂ ਹੁੰਦੀਆਂ ਨੇ ਜਿਹੜੀਆਂ ਵੀ ਪਾਣੀ ਬਾਹਲਾ ਝੱਲਦੀਆਂ ਨਹੀਂ ਹੈਗੀਆਂ।
ਦੇਖੋ ਜੀ ਵਰਾਇਟੀਆਂ ਹੁੰਦੀਆਂ ਨੇ ਵਿੱਚ, ਪਰ ਹੁਣ ਅੱਗੇ ਅੱਗੇ ਜਿਉਂ ਜਿਉਂ ਗਰਮੀ ਪੈਣੀ ਆ, ਹਰ ਇੱਕ ਸਬਜ਼ੀ ਸਬਜ਼ੀ ਦਾ ਖੈਰ ਕੋਈ ਵੀ ਆ, ਹੁਣ ਪਾਣੀ ਮੰਗਣਾ ਹੀ ਮੰਗਣਾ।
ਠੀਕ ਹੈ ਜੀ।
ਹਾਂ ਜੀ, ਗਿੱਲਾ ਨੱਕਾ ਰੱਖਣਾ ਪੈਣਾ ਇਹਨਾਂ ਨੂੰ ਹੁਣ ਅੱਗੇ ਅੱਗੇ ਜਿਉਂ ਜਿਉਂ ਗਰਮੀ ਪੈਣੀ ਹੈ।
ਇਹ ਜਦੋਂ ਤੁਸੀਂ ਇਹਨਾਂ ਨੂੰ ਵਾਹ ਵਹਾਈਆ ਕਰਕੇ ਲਾਈਆਂ ਸੀਗੀਆਂ ਸਬਜ਼ੀਆਂ, ਥੱਲੇ ਕੋਈ ਤਾਕਤ ਵਾਲੀ ਚੀਜ਼ ਪਾਈ ਸੀਗੀ ਜੀ?
ਥੱਲੇ ਦੇਖੋ ਜੀ, ਇੱਕ ਤਾਂ ਆਪਾਂ ਰੂੜੀ ਪਾਉਣੇ ਆ, ਠੀਕ ਹੈ ਜੀ, ਪੁਰਾਣੀ, ਅਤੇ ਬਾਕੀ ਥੱਲੇ ਡੀ ਏ ਪੀ ਖਾਦ ਹੋ ਗਈ, ਯਾਰਾ ਮਿਲਾ ਹੋ ਗਿਆ, ਪੋਟਾਸ਼ ਹੋ ਗਈ, ਮੈਗਨੀਸ਼ੀਅਮ ਹੋ ਗਿਆ, ਜਿੰਕ ਹੋ ਗਈ, ਇਹ ਚੀਜ਼ਾਂ ਥੱਲੇ ਸਾਰੀਆਂ ਪਾ ਕੇ ਫਿਰ ਫਸਲ ਲਾਉਂਦੇ ਆ, ਫਿਰ ਤਾਂ ਹੀ ਫਸਲ ਦੀ ਕੁਆਲਿਟੀ ਬਣਦੀ ਆ ਜੀ।
ਇਹ ਜਿਹੜੇ ਆਪਣੇ ਬਤਾਊਆਂ ਦੇ ਬੂਟੇ ਖੜ੍ਹੇ ਨੇ, ਮੈਂ ਕਈ ਥਾਂ ਦੇਖਿਆ ਜੀ, ਇਹਨਾਂ ਦੇ ਉੱਪਰੋਂ ਟੂਸੇ ਸੁੱਕੀ ਜਾਂਦੇ ਉਹਨਾਂ ਦਾ ਕੀ ਕਾਰਨ ਹੁੰਦਾ ਜੀ?
ਉਹ ਵੀਰ ਜੀ ਗੋਭ ਦੇ ਵਿੱਚ ਸੁੰਡੀ ਪੈ ਜਾਂਦੀ ਹੁੰਦੀ ਹੈ ਗਰਮੀ ਕਾਰਨ।
ਅੱਛਾ ਜੀ।
ਬੈਂਗਣ ਨੂੰ ਖਾਸ ਕਰਕੇ ਆ ਗੋਭ ਦੇ ਵਿੱਚ ਸੁੰਡੀ ਪੈਣੀ ਓ ਪੈਣੀ ਹੈ, ਜਿਵੇਂ ਮੱਕੀ ਦੇ ਗੋਭ ਦੀ ਸੁੰਡੀ ਪੈ ਜਾਂਦੀ ਆ, ਬੈਂਗਣ ਨੂੰ ਜ਼ਿਆਦਾ ਪੈਂਦੀ ਹੈ ਕਿਉਂਕਿ ਇਹ ਪੱਕੀ ਫਸਲ ਹੈ।
ਇਹਨਾਂ ਤੋਂ ਇਹਨਾਂ ਦੇ ਫਿਰ ਕਿਹੜੀ ਸਪਰੇਅ ਕਰਦੇ ਆ ਜੀ?
ਦੇਖੋ ਜੀ, ਆਪਾਂ ਇੰਡੀਅਨ ਦਵਾਈ ਦਾ ਕੋਈ ਵਰਤਦੇ ਨਹੀਂ ਹੈਗੇ। ਇੰਡੀਅਨ ਦਵਾਈਆਂ ਜਿਹੜੀਆਂ ਆਪਣੀਆਂ ਜ਼ਿਆਦਾ ਜ਼ਹਿਰੀਲੀਆਂ ਨੇ, ਆਪਣੇ ਇੰਡੀਅਨ ਵਾਲਿਆਂ ਕੋਲੇ ਉਹ ਪ੍ਰੋਡਕਟ ਹੈ ਨਹੀਂ ਜਿਹੜੇ ਬਾਹਰਲੇ ਜਪਾਨ ਦੇ ਨੇ, ਜਪਾਨੀ ਟੈਕਨੀਕਲ ਨੇ। ਅਸੀਂ ਜਪਾਨੀ ਟੈਕਨੀਕਲ ਦੀ ਇਹਦੇ 'ਤੇ ਸਪਰੇਅ ਕਰਦੇ ਹਾਂ, ਜੇ ਜਿਹੜਾ ਕਿ ਉਹ ਆਪਾਂ ਜੇ ਬੈਂਗਣਾ ਅੱਜ ਸਪਰੇਅ ਕਰ ਲਈ, ਆਪਾਂ ਦੋ ਦਿਨਾਂ ਬਾਅਦ ਖਾਂਦੇ ਹਾਂ, ਉਹਦਾ ਅਸਰ ਖਤਮ ਹੋ ਜਾਂਦਾ, ਬਿਮਾਰੀ ਆਪਣੀ ਖਤਮ ਹੋ ਜਾਂਦੀ ਹੈ।
ਠੀਕ ਹੈ ਜੀ। ਇਹ ਤੋਰੀ ਹੁਣ ਕਦੋਂ ਕੁ ਲੱਗਣੀ ਸ਼ੁਰੂ ਹੋ ਜਾਣੀ ਹੈ ਜੀ ਇਹਨਾਂ ਨੂੰ?
ਤੋਰੀ ਲੱਗਣੀ ਸਟਾਰਟ ਹੋ ਗਈ ਵੀਰ ਜੀ, ਆਹ ਦੇਖੋ ਜੀ, ਤੋਰੀ ਲੱਗ ਰਹੀ ਹੈ ਜੀ, ਆਹ ਦੇਖੋ
ਠੀਕ ਹੈ ਜੀ।
ਪੂਰੇ ਗੱਠ ਗੱਠ 'ਤੇ ਫਲ ਆ ਰਿਹਾ ਬਸ।
ਅਤੇ ਖੀਰਾ ਵੀ ਲੱਗ ਰਿਹਾ ਜੀ?
ਖੀਰਾ ਹਾਂਜੀ ਲੱਗ ਰਿਹਾ, ਖੀਰਾ ਭਾਜੀ ਦੂਜੇ ਫਾਰਮ 'ਚ ਹੈ।
ਅੱਛਾ ਜੀ।
ਖੀਰਾ ਹੁਣ ਤਲਾਈ 'ਤੇ ਇੱਕ ਖੇਤ ਚੱਲ ਰਿਹਾ, ਇੱਕ ਇੱਕ ਹੈਗਾ ਇੰਨਾ ਇੰਨਾ ਕੁ ਲੱਗ ਰਿਹਾ, ਦੋ ਦੋ ਫੁੱਟ ਦੀ ਵੇਲ ਹੋ ਗਈ ਉਹਦੀ, ਡੇਢ ਡੇਢ ਫੁੱਟ।
ਇਹ ਬਤਾਊਆਂ ਨੂੰ ਬਤਾਊਂ ਬਹੁਤ ਲੱਗੇ ਹੋਏ ਨੇ ਵੀ ਇਹਨਾਂ ਵਿੱਚ ਕੋਈ ਫਲ ਫਲ ਦੀ ਕੋਈ ਸਪਰੇਅ ਕਰੀ ਹੈ ਤੁਸੀਂ ਨੇ ਇਹਨਾਂ 'ਤੇ?
ਬੈਂਗਣਾਂ ਨੂੰ ਫਲ ਦੀ ਦਵਾਈ ਕੋਈ ਨਹੀਂ ਆਉਂਦੀ ਵੀਰ ਜੀ।
ਅੱਛਾ ਜੀ।
ਬੈਂਗਣਾਂ ਦੀ ਕੁਆਲਿਟੀ 'ਤੇ ਨਿਰਭਰ ਕਰਦਾ ਵੀ ਆਪਾਂ ਬੀਜ ਕਿਹੜਾ ਲਾਉਣੇ ਆ।
ਠੀਕ ਹੈ ਜੀ। ਇਹ ਕਿਹੜਾ ਬੀਜ ਹੈ ਜੀ ਆਪਣਾ?
ਇਹ ਵੀਰ ਜੀ ਬੀਜ ਹੈਗਾ ਆ ਕੰਚਨ ਸੱਤ ਸੌ ਛਿਆਸੀ ਨੰਬਰ।
ਅੱਛਾ, ਕਿਹੜੇ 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 ਬੀਜ ਹੁੰਦੇ ਨੇ ਜੀ ਇਹਦੇ?
ਬੈਂਗਣਾਂ 'ਚ ਨਵਕਿਰਨ ਆਉਂਦਾ ਆ, ਨੌ ਸੌ ਬਾਨਵੇਂ ਆਉਂਦਾ ਆ, ਜਨਕ ਆਉਂਦਾ ਆ।
ਅੱਛਾ ਜੀ। ਸਾਰਿਆਂ ਨਾਲੋਂ ਬੈਸਟ ਕਿਹੜਾ ਜੀ?
ਅਤੇ ਸਾਰਿਆਂ ਨਾਲੋਂ ਬੈਸਟ ਜੀ ਜਿਵੇਂ ਆਪਣਾ ਹੁਣ ਪਟਿਆਲਾ ਏਰੀਆ ਸਾਡਾ ਜੀ, ਪਟਿਆਲੇ ਏਰੀਆ ਦੇ ਮੁਤਾਬਕ ਨੀਲਾ ਬੈਂਗਣ ਚੱਲਦਾ ਸਾਡੇ ਉਰੇ।
ਠੀਕ ਹੈ ਜੀ।
ਨਵਕਿਰਨ ਹੋ ਗਿਆ, ਠੀਕ ਵਰਾਇਟੀ ਹੈ, ਪੁਰਾਣੀ ਵਰਾਇਟੀ, ਪਰ ਉਹਦਾ ਇੰਨਾ ਝਾੜ ਨਹੀਂ ਜਿੰਨਾ ਇਹ ਵਰਾਇਟੀ ਦਾ ਕੰਚਨ ਸੱਤ ਸੌ ਛਿਆਸੀ ਦਾ। ਇਹ ਵਰਾਇਟੀ ਸਾਡੀ ਇੰਪੋਰਟ ਕਰਾਈ ਹੋਈ ਹੈ।
ਇਹਨਾਂ ਦੀ ਫਿਰ ਗੜਾਈ ਗੜਾਈਆਂ ਗੜੂਈਆਂ ਕਿੰਨੀਆਂ ਕਰਦੇ ਹਾਂ ਜੀ ਆਪਾਂ?
ਗੜਾਈਆਂ ਦੇਖੋ ਜੀ, ਗੜਾਈ ਤਾਂ ਹੁਣ ਦੇਖੋ, ਆ ਦੇਖੋ, ਆਹ ਹੁਣ ਪਹਿਲਾਂ ਗੜਾਈ ਕਰੀ ਤੀ, ਹੁਣ ਘਾਹ ਹੈ ਨਹੀਂ, ਹੁਣ ਟਰਾਵਾਂ ਟਾਵਾਂ ਘਾਹ ਆ।
ਠੀਕ ਹੈ ਜੀ।
ਜਦੋਂ ਘਾਹ ਦੇ ਲੱਗਿਆ ਵੀ ਜ਼ਿਆਦਾ ਮੱਲਣ ਲੱਗ ਗਿਆ, ਵੱਟਾਂ ਦੇ ਆਲੇ ਬੰਨਿਆਂ ਦੇ ਆਲੇ ਦੁਆਲੇ ਸਪਰੇਅ ਕਰ ਦਿੰਦੇ ਨੇ ਕਬਾੜ ਮਾਰਨ ਵਾਲੀ, ਬਾਕੀ ਅਸੀਂ ਵਿੱਚ ਗੜਾਈ ਕਰਾ ਦਿੰਦੇ ਹੁੰਦੇ ਹਾਂ।
ਇਹ ਤੁਸੀਂ ਡੌਲਾਂ ਦੇ ਉੱਤੇ ਜਿਹੜੇ ਪੋਲੋਥੀਨ ਲਾਏ ਹੋਏ ਨੇ, ਇਹ ਕਾਹਦੇ ਵਾਸਤੇ ਲਾਏ ਹੋਏ ਨੇ ਜੀ?
ਇਹ ਜੀ ਦੇਖੋ, ਆ ਜਿਵੇਂ ਹੁਣ ਟਮਾਟਰ ਲਾਇਆ ਹੋਇਆ, ਟਮਾਟਰ ਦਾ ਫਰੂਟ ਨਾ ਮਲਚਿੰਗ ਸ਼ੀਟ ਦੇ ਉੱਪਰ ਆ ਜਾਊਗਾ, ਉਹ ਫਿਰ ਫਰੂਟ ਖਰਾਬ ਨਹੀਂ ਹੋਊਗਾ ਆਪਣਾ, ਦਾ ਮਿੱਟੀ ਨਹੀਂ, ਮਿੱਟੀ 'ਚ ਨਹੀਂ ਲੱਗੂਗਾ।
ਅੱਛਾ ਜੀ।
ਉਹ ਇਹ ਟਮਾਟਰ ਕਰਕੇ ਲਾਇਆ ਹੋਇਆ ਸਾਡਾ।
ਟਮਰਾ ਟਮਾਟਰਾਂ ਨੂੰ ਵੀ ਸਪਰੇਅ ਕਰਦੇ ਹੋ ਜੀ ਫਿਰ ਕਾਸੇ ਦੀ?
ਹਾਂਜੀ, ਟਮਾਟਰਾਂ ਨੂੰ ਵੀ ਕਰਦੇ ਆ ਜੀ।
ਕਾਹਦੀ ਸਪਰੇਅ ਕਰਦੇ ਹੋ ਜੀ?
ਟਮਾਟਰਾਂ ਨੂੰ ਜਿਵੇਂ ਬਾਇਓ ਤਿੰਨ ਸੌ ਤਿੰਨ ਹੋ ਗਈ, ਬਾਇਓ 'ਚ ਆ ਗਈ ਜੀ ਉਹ, ਉਹਦੀ ਸਪਰੇਅ ਕਰਦੇ ਆ।
ਠੀਕ ਹੈ ਜੀ।
ਡੈਲੀਗੇਟ ਹੋ ਗਈ, ਜਾਪਾਨੀ ਦਵਾਈ ਹੋ ਗਈ, ਉਹਦੀ ਕਰਦੇ ਆ। ਕੋਰਾਜੀਨ ਹੋ ਗਈ।
ਇਹ ਟਮਾਟਰਾਂ ਦੀ ਕਿੰਨੀਆਂ ਕਿਸਮਾਂ ਹੁੰਦੀਆਂ ਨੇ ਜੀ?
ਟਮਾਟਰਾਂ ਦੀ ਕਿਸਮਾਂ ਜੀ, ਇੱਕ ਤਾਂ ਦੇਖੋ ਅੰਡਾਕਾਰ ਹੁੰਦਾ ਹੈ ਜੀ ਲੰਬੇ ਵਾਲਾ, ਇੱਕ ਹੁੰਦਾ ਗੋਲ।
ਠੀਕ ਹੈ ਜੀ।
ਬਾਕੀ ਵਰਾਇਟੀਆਂ ਇਹਨਾਂ ਦੀ ਬਹੁਤ ਨੇ।
ਇਹ ਆਪਣਾ ਕਿਹੜਾ ਲਾਇਆ ਹੋਇਆ ਜੀ?
ਆਪਣੀ ਵਰਾਇਟੀ ਲਾਈ ਹੋਈ ਹੈ ਇਹ ਨੋਬਲ ਕੰਪਨੀ ਦੀ ਬੇਨਕਾ ਵਰਾਇਟੀ ਲਾਈ ਹੋਈ ਹੈ ਵੀਰੇ।
ਠੀਕ ਹੈ। ਤੇ ਹੁਣ ਗੋਭੀ ਦੀ ਵੀ ਤੜਾਈ ਹੋ ਰਹੀ ਆ, ਕੀ ਰੇਟ ਲੱਗਦੀ ਜੀ ਗੋਭੀ?
ਗੋਭੀ ਦਾ ਹੁਣ ਬਾਜ਼ਾਰ ਜੀ ਅਠਾਰਾਂ ਰੁਪਏ, ਵੀਹ ਰੁਪਏ, ਚੌਦਾਂ ਰੁਪਏ, ਪੰਦਰਾਂ ਰੁਪਏ, ਪੱਚੀ ਰੁਪਏ ਤੱਕ ਐ ਚੱਲ ਰਿਹਾ ਜੀ ਅੱਜ ਦਾ, ਅੱਜ ਦੀ ਘੜੀ ਦਾ।
ਠੀਕ ਹੈ ਜੀ। ਇਹ ਸਰ ਜਿਹੜੀਆਂ ਸਬਜ਼ੀਆਂ ਲਾਏ ਹੋਏ ਨੇ, ਕਿੰਨੀ ਜਗ੍ਹਾ ਜੀ ਇਹ ਆਪਣੀ?
ਇਹ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇਹ ਤਾਂ ਹੈਗੀ ਤਿੰਨ ਕਿੱਲੇ ਜੀ।
ਠੀਕ ਹੈ ਜੀ।
ਬਾਕੀ ਸਾਡੇ ਕੋਲੇ ਖੇਤੀ ਟੋਟਲ ਪੰਦਰਾਂ ਕਿੱਲਿਆਂ ਦੇ ਵਿੱਚ ਹੈ ਸਬਜ਼ੀ ਸਬਜ਼ੀ ਦੀ, ਜਿਹਦੇ ਵਿੱਚ ਅਸੀਂ ਪਨੀਰੀਆਂ ਦਾ ਕੰਮ ਕਰਦੇ ਹਾਂ, ਪੌਦਾਂ ਦਾ, ਬੈਂਗਣ ਦੀ, ਮਿਰਚ ਦੀ, ਗੋਭੀ ਦੀ, ਸਾਰੀਆਂ ਪੌਦਾਂ ਤਿਆਰ ਕਰਕੇ ਵੇਚਦੇ ਹਾਂ ਅਸੀਂ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਫਲਾਂ ਵਾਲੇ ਬੂਟੇ ਵੀ ਵੇਚਦੇ ਹਾਂ, ਸਾਡੀ ਨਰਸਰੀ ਬਣਾਈ ਅੱਗੇ ਚੀਕਾ ਰੋਡ 'ਤੇ।
ਠੀਕ ਹੈ ਜੀ।
ਹਾਂਜੀ।
ਜਾਣੀ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਜੋ ਵੀ ਹੈ ਪਨੀਰੀ ਲਾ ਕੇ ਵੇਚਦੇ ਹੋ ਜੀ।
ਹਾਂ ਜੀ ਹਾਂ, ਸਾਰੀ ਤਿਆਰ ਕਰਕੇ ਵੇਚਦੇ ਹਾਂ ਜੀ।
ਠੀਕ। ਲਓ ਜੀ, ਤੁਸੀਂ ਵੇਖ ਸਕਦੇ ਹੋ ਭਾਜੀ ਦੀਆਂ ਲਾਈਆਂ ਹੋਈਆਂ ਨੇ ਸਬਜ਼ੀਆਂ। ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ ਕਿ ਕਿਹੜੀ ਕਿਹੜੀ ਦਵਾਈ ਦੀ ਸਪਰੇਅ ਕਰਦੇ ਆ ਜੀ ਇਹਨਾਂ 'ਤੇ। ਵੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਐਡਰੈਸ ਦੇ ਦਿਓ ਜੀ।
ਹਾਂਜੀ, ਐਡਰੈਸ ਦੇ ਦਿਓ ਜੀ।
ਆਪਣਾ ਹੈਗਾ ਜੀ ਮੇਨ ਪਟਿਆਲਾ, ਜਿਹੜਾ ਆਪਣਾ ਫਾਰਮ ਹੈ ਦੇਵੀਗੜ੍ਹ ਰੋਡ, ਚੀਕਾ ਰੋਡ, ਜੋੜੀਆਂ ਸੜਕਾਂ ਕੈਂਚੀਆਂ। ਅਤੇ ਆਪਣੀ ਜਿਹੜੀ ਸ਼ੋਪ ਹੈ ਬੀਜਾਂ ਦੀ, ਦਵਾਈਆਂ ਦੀ, ਖਾਦਾਂ ਦੀ, ਉਹ ਪਟਿਆਲੇ ਆ, ਪੁਰਾਣੇ ਬੱਸ ਸਟੈਂਡ, ਬਾਬਾ ਬੀਜ store, Love Kush market, near old bus stand, Patiala.
ਅਤੇ ਆਪਣਾ ਨੰਬਰ ਵੀ ਬੋਲ ਦਿਓ ਸਰ ਚੈਨਲ 'ਤੇ।
ਮੋਬਾਇਲ ਨੰਬਰ ਮੇਰਾ ਭਾਜੀ ਹੈਗਾ ਸਤਾਨਵੇਂ ਅੱਠ ਸੌ ਪੰਜ ਚਾਲੀ ਤਿੰਨ ਸੌ ਨੱਬੇ। ਕਿਸੇ ਵੀ ਵੀਰ ਨੂੰ ਕੋਈ ਖਾਦ, ਪਨੀਰੀ, ਦਵਾਈ, ਕਿਸੇ ਵੀ ਜਾਣਕਾਰੀ ਚਾਹੀਦੀ ਹੋਵੇ, ਮੇਰੇ ਨਾਲ ਜਦ ਮਰਜ਼ੀ WhatsApp 'ਤੇ ਕਾਲ 'ਤੇ ਕੰਟੈਕਟ ਕਰ ਸਕਦਾ।
ਠੀਕ ਹੈ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਭਾਈ ਸਾਹਿਬ ਨੇ ਆਪਣਾ ਨੰਬਰ ਦਿੱਤਾ ਚੈਨਲ ਦੇ ਉੱਤੇ। ਜੇਕਰ ਕਿਸੇ ਨੇ ਵੀ ਕਿਸੇ ਚੀਜ਼ ਬਾਰੇ ਕਨੈਕਟ ਕਰਨਾ ਹੋਵੇ ਤਾਂ ਇਸ ਨੰਬਰ 'ਤੇ ਕਰ ਸਕਦਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।